Teg Wahi। ਤੇਗ ਫਾਰਸੀ ਦਾ ਸ਼ਬਦ ਹੈ, ਜਿਸ ਦਾ ਅਰਥ ਹੈ ਤਲਵਾਰ, ਹਥਿਆਰ, ਕਿਰਨ ਜਾਂ ਰਿਸ਼ਮ। ਸਿੱਖ ਧਰਮ ਵਿੱਚ ਤੇਗ ਦੇ ਵਾਸਤੇ ਸ਼ਬਦ kirpan ਅਤੇ ਸ੍ਰੀ ਸਾਹਿਬ ਵੀ ਪ੍ਰਚਲਿਤ ਹੈ। ਸਿੱਖ ਇਤਿਹਾਸ ਵਿੱਚ ਭਗਤੀ ਅਤੇ ਸ਼ਕਤੀ, ਸੰਤ ਅਤੇ ਸਿਪਾਹੀ, ਮੀਰੀ ਅਤੇ ਪੀਰੀ ਆਦਿ ਜਿਹੇ ਸ਼ਬਦਾਂ ਦਾ ਸੁਮੇਲ ਸਾਹਮਣੇ ਆਉਂਦਾ ਹੈ। ਸਿੱਖ ਗੁਰੂ ਸਾਹਿਬਾਨ ਸਾਹਮਣੇ ਕੇਵਲ ਇੱਕੋ ਆਦਰਸ਼ ਸੀ, ਬਰਾਬਰੀ ਵਾਲੇ gurmukhi ਸਮਾਜ ਰਾਹੀਂ ਹਲੀਮੀ ਰਾਜ ਦੀ ਸਥਾਪਤੀ। ਤਲਵਾਰ ਨੂੰ ਸਿੱਖੀ ਵਿੱਚ kirpan ਇਸ ਲਈ ਆਖਿਆ ਗਿਆ ਹੈ ਕਿ ਇਸ ਨੂੰ ਚਲਾਉਣ ਵੇਲੇ ਕਿਰਪਾ ਦਾ ਸੰਕਲਪ ਉਸ ਵਿੱਚ ਸ਼ਾਮਿਲ ਹੋਵੇ। ਸਤਿਗੁਰੂ ਸਾਹਿਬਾਨ ਚਾਹੁੰਦੇ ਸਨ ਕਿ ਸਮਾਜ ਦੇ ਦੱਬੇ, ਕੁਚਲੇ, ਨਿਮਾਣੇ ਅਤੇ ਲੁੱਟੇ-ਪੁੱਟੇ ਲੋਕ ਆਪਣੀ ਹੋਣੀ ਆਪ ਨਿਸ਼ਚਿਤ ਕਰਨ। ਸਮਾਜ ਦੇ ਭੋਲੇ ਮਨੁੱਖ ਕੇਵਲ ਭਗਤੀ ਤੱਕ ਸੀਮਤ ਨਾ ਰਹਿਣ, ਸਗੋਂ ਸਿਪਾਹੀ ਬਣ ਕੇ ਸ਼ਕਤੀ ਦੇ ਪ੍ਰਤੀਕ ਵੀ ਬਣਨ। ਸੰਤ ਸਿਪਾਹੀ ਵਾਲੇ ਸਿੱਖ ਸਿਧਾਂਤ ਦੀ ਸਥਾਪਤੀ ਲਈ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਪਹਿਨੀਆਂ। ਗੁਰੂ ਦਾ ਸਿੱਖ ਪੀਰੀ ਦੀ ਤੇਗ ਨੂੰ ਅੰਦਰ ਦੇ ਦੁਸ਼ਟ ਅਹੰਕਾਰ ਨੂੰ ਮਾਰਨ ਲਈ ਵਰਤਦਾ ਹੈ। ਮੀਰੀ ਦੀ ਤੇਗ ਨਾਲ ਉਹ ਬਾਹਰਲੇ ਦੁਸ਼ਟਾਂ ਦਾ ਸੰਘਾਰ ਕਰਦਾ ਹੈ। ਐਸੇ ਗੁਰਸਿੱਖ ਸੰਤ ਸਿਪਾਹੀਆਂ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਬਾਅਦ ਵਿੱਚ ਖਾਲਸੇ ਦੀ ਸੰਗਿਆ ਦਿੱਤੀ। ਉਹਨਾਂ ਵੱਲੋਂ ਸਾਜੇ ਨਿਵਾਜੇ ਅਜਿਹੇ ਮਨੁੱਖਾਂ ਦਾ ਇਹ ਸਮੂਹ ਫਿਰ akaal purakh ki fauj ਬਣ ਗਿਆ। ਗੁਰਮਤਿ ਅਨੁਸਾਰ kirpan ਚਲਾਉਣ ਦਾ ਅਧਿਕਾਰੀ ਉਹੀ ਹੈ ਜੋ ਮੁਖ ਤੇ ਹਰ ਚਿੱਤ ਮੈਂ ਯੁੱਧ ਵਿਚਾਰੇ ਦੀ ਅਵਸਥਾ ਵਿੱਚ ਵਿਚਰਦਾ ਹੋਵੇ। ਖਾਲਸੇ ਦੀ ਤੇਗ ਹਮੇਸ਼ਾ ਹੀ ਮਨੁੱਖੀ ਆਜ਼ਾਦੀ, ਸਵੈਮਾਣ, ਸੁਤੰਤਰਤਾ, ਇਨਸਾਫ ਦੀ ਰਾਖੀ ਅਤੇ ਦੁਸ਼ਟਾਂ ਦੇ ਵਿਨਾਸ਼ ਲਈ ਹੀ ਉੱਠਦੀ ਰਹੀ ਹੈ। ਧਰਮ ਦਾ ਜੈਕਾਰ ਕਰਨ ਲਈ ਵਾਹੀ ਜਾਂਦੀ ਰਹੀ ਹੈ। ਜਿਨ੍ਹਾਂ ਸੂਰਬੀਰ ਬਹਾਦਰ ਯੋਧਿਆਂ ਨੇ ਸੰਤ ਸਿਪਾਹੀ ਬਣ ਕੇ ਤਲਵਾਰ ਦੀ ਥਾਂ kirpan ਨੂੰ ਵਾਹਿਆ, ਉਹਨਾਂ ਦਾ ਸਿਮਰਨ ਵੀ ਰੋਜ਼ਾਨਾ ardaas ਵਿੱਚ ਹੁੰਦਾ ਹੈ।